ਆਹ ਭੈਣ ਆ ਜੀ ਕੁਰਾਲੀ ਦੇ ਵਿੱਚ, ਜਿੱਥੋਂ ਆਪਾਂ ਨੂੰ ਸਾਈਕਲ ਮਿਲਦੇ ਆ, ਬੈਟਰੀ ਵਾਲੇ ਸਾਈਕਲ। ਇੱਧਰੋਂ ਮਿਲਦੇ ਆ ਵੀਰੇ ਬੈਟਰੀ ਵਾਲੇ ਸਾਈਕਲ, ਕੁਰਾਲੀ ਦੇ ਵਿੱਚ ਖੜ੍ਹੇ ਆ ਨਾ। ਆਹ ਲੋਕੇਸ਼ਨ ਆ ਅੰਦਰ ਜਾਣ ਦੀ। ਜਦੋਂ ਆਪਾਂ ਇੱਥੋਂ ਬਾਹਰ ਨਿਕਲਾਂਗੇ, ਬਾਹਰ ਨਿਕਲਣ ਸਾਰ ਹੀ ਆਹ ਖੂੰਜੇ ਦੇ ਵਿੱਚ ਖੱਬੇ ਪਾਸੇ ਆਹ ਭੈਣ ਆ ਇੱਥੇ, ਤੂਤ ਦੇ ਦਰਖਤ ਦੇ ਥੱਲੇ ਆ। ਇਹਨਾਂ ਤੋਂ ਅਸੀਂ ਜਦੋਂ ਆਹ ਡੱਬੇ ਦੇਖੇ ਨਾ, ਪਹਿਲਾਂ ਪੁੱਛਿਆ ਰੋਕ ਕੇ ਵੀ ਇਹ ਕੀ ਆ, ਤੇ ਭੈਣ ਨੇ ਫਿਰ ਜਦੋਂ ਦੱਸਿਆ, ਕਹਿੰਦੇ ਬਾਈ ਵੀਰੇ ਕੜ੍ਹੀ ਚੌਲ ਆ, ਇੱਕ ਕੜ੍ਹੀ ਚੌਲ ਆ ਤੇ ਇੱਕ ਭੈਣੇ ਹੈਗੇ ਰਾਜਮਾ।
ਹਾਂਜੀ।
ਤੇ ਇਹ ਭੈਣ ਨੇ ਸਾਨੂੰ ਰੇਟ ਦੱਸਿਆ। ਭੈਣੇ, ਕੀ ਕੀ ਰੇਟ ਦੱਸਿਆ ਸੀ?
ਹਾਫ 30 ਹੈ ਜੀ, ਫੁੱਲ 50 ਹੈ ਜੀ।
ਓਕੇ। ਤੇ ਸਾਨੂੰ ਨਹੀਂ ਸੀ ਪਤਾ ਵੀ ਹਾਫ ਕੀ ਆ ਤੇ ਫੁੱਲ ਕੀ ਆ। ਅਸੀਂ ਦੋ ਜਣੇ ਸੀਗੇ, ਉਹ ਵੀ ਹਾਫ ਦੇ ਦਿਓ। ਜਦੋਂ ਖਾਧੇ ਬਾਈ, ਬਹੁਤ ਜ਼ਿਆਦਾ ਸਵਾਦ ਲੱਗਿਆ, ਬਹੁਤ ਜ਼ਿਆਦਾ। ਤਲੀਆਂ ਚੀਜ਼ਾਂ ਖਾਣ ਨਾਲੋਂ ਬਾਈ ਕੜ੍ਹੀ ਚੌਲ ਖਾ ਲਓ, ਰਾਜਮਾ ਖਾ ਲਓ, ਹਨਾ। ਬਾਕੀ ਇਹ ਭੈਣ ਆਪਣੀ ਦੇਖੋ ਵੀ ਇੱਕ ਮਿਹਨਤ ਕਰਦੀ ਆ, ਆਪਣਾ ਫਰਜ਼ ਬਣਦਾ ਇਹ ਭੈਣ ਨੂੰ ਕਾਮਯਾਬ ਕਰਨਾ। ਜੇ ਕੋਈ ਵੀ ਆਪਣਾ ਭੈਣ ਭਰਾ ਮਿਹਨਤ ਕਰਨੀ ਚਾਹੁੰਦਾ ਨਾ, ਉਹਨੂੰ ਸਪੋਰਟ ਕਰ ਦਿਆ ਕਰੋ ਵੀਰੇ। ਮੰਗਤੇ ਨੂੰ 10 ਰੁਪਏ ਦੇਣ ਨਾਲੋਂ ਇਹ ਪੇਟ ਭਰਦੀ ਆ ਆਪਣਾ, ਪੇਟ ਭਰ ਕੇ ਲੈਂਦੀ ਆ, ਮੰਗਦੀ ਨਹੀਂ ਹੈ। ਠੀਕ ਹੈ ਨਾ? ਇਹ ਬਹੁਤ ਵੱਡੀ ਮਿਸਾਲ ਆ। ਮੇਰਾ ਜੀ ਕਰਿਆ ਮੱਲੋ ਮੱਲੀ ਇਹਨਾਂ ਦੀ ਵੀਡੀਓ ਬਣਾਉਣ ਦਾ। ਤੇ ਜਦੋਂ ਮੈਂ ਇਹਨਾਂ ਤੋਂ ਹਾਫ ਹਾਫ ਪਲੇਟ ਲਈ, ਜਦੋਂ ਅਸੀਂ ਖਾ ਲਏ, ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਫ ਸੀ ਕਿ ਫੁੱਲ ਸੀ। ਇਹ ਭੈਣ ਨੇ ਦੱਸਿਆ, ਮੈਂ ਭੈਣੇ ਵੀ ਕਹਿੰਦੀ ਹਾਫ ਸੀ, ਮੈਂ ਵੀ ਸਾਨੂੰ ਤਾਂ ਪਤਾ ਨਹੀਂ ਹਾਫ ਆ ਕਿ ਫੁੱਲ ਆ। ਆਹ ਦੋ ਪਲੇਟਾਂ ਪਈਆਂ। ਫਿਰ ਆ ਭੈਣ ਕਹਿੰਦੀ ਆਹ ਫੁੱਲ ਆ, ਮੈਂ ਵੀ ਆਹ ਸੀਗੀ। ਤੇ ਬਹੁਤ ਵਧੀਆ ਭੈਣੇ ਖਾਣਾ ਲੱਗਿਆ। ਭੈਣੇ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗੇ ਨੂੰ?
ਅੱਜ ਮੇਰਾ ਪੰਜਵਾਂ ਦਿਨ ਹੈ ਜੀ।
ਭੈਣੇ, ਹੌਸਲਾ ਨਹੀਂ ਛੱਡਣਾ।
ਜੀ।
ਠੀਕ ਆ? ਕੰਮ ਦੇ ਜ਼ਰੂਰ ਕਾਮਯਾਬ ਹੋਵੋਗੇ। ਜਦੋਂ ਤਨੋਂ ਮਨੋਂ ਕੋਈ ਵੀ ਆਪਾਂ ਕੰਮ ਕਰਦੇ ਆ, ਉਹ 'ਚ ਕਾਮਯਾਬੀ ਮਿਲਦੀ ਆ।
ਜੀ, ਜੀ, ਮਿਹਰਬਾਨੀ ਬਹੁਤ।
ਹਾਂ, ਇਹ ਤੁਹਾਡੀ ਬਹੁਤ ਵੱਡੀ ਸੇਵਾ, ਖਾਣੇ ਦੀ ਕੁਆਲਿਟੀ ਦਿਓਗੇ ਨਾ, ਇੱਕ ਤਾਂ ਸੇਵਾ ਤੇ ਇੱਕ ਆਪਣਾ ਕਾਰੋਬਾਰ। ਜਦੋਂ ਤਨੋਂ ਮਨੋਂ ਆਪਾਂ ਕੰਮ ਕੋਈ ਕਰਾਂਗੇ, ਤੁਸੀਂ ਚੇਤੇ ਰੱਖਿਓ, ਤੁਸੀਂ ਇੱਕ ਦਿਨ ਬਹੁਤ ਵੱਡੇ ਪੂਰੇ ਗਾਹਕ ਹੋਣਗੇ, ਦਾਲੇ ਖੜ੍ਹਨ ਨੂੰ ਥਾਂ ਨਹੀਂ ਹੋਣਾ। ਆਹ ਲੈ ਭੈਣ ਨੇ ਹਜੇ ਨਾ ਫਲੈਕਸੀਆਂ ਨਹੀਂ ਲਾਈਆਂ ਤੇ ਭੈਣ ਕਹਿੰਦੀ ਲਾਉਣੀਆਂ ਹਜੇ, ਵੀ ਚਾਰ ਕੁ ਦਿਨ ਹੀ ਹੋਇਆ ਕੰਮ ਚਲਾਏ ਨੂੰ। ਠੀਕ ਆ ਭੈਣ, ਜਿਉਂਦੇ ਵਸਦੇ ਰਹੋ।